ਤੁਸੀਂ ਦੇਖ ਰਹੇ ਹੋ Punjabi Link, ਮੈਂ ਹਾਂ ਤਮੰਨਾ ਬੇਦੀ। ਤਾਂ ਗੱਲ ਕੀਤੀ ਜਾਵੇ ਬੁੱਢੇ ਦਰਿਆ ਅਤੇ ਸਤਲੁਜ ਦਰਿਆ ਦੀ, ਤਾਂ ਉੱਥੇ ਕੀਤੇ ਜਾਂਦੇ ਜ਼ਹਿਰੀਲੇ ਪ੍ਰਦੂਸ਼ਣ ਨੂੰ ਰੋਕਣ ਦੇ ਲਈ ਸ਼ੁਰੂ ਕੀਤੇ ਗਏ ਕਾਲੇ ਪਾਣੀ ਦੇ ਮੋਰਚੇ ਦੇ ਵਿੱਚ ਅੱਜ ਵਾਤਾਵਰਣ ਦੀ ਸੁਰੱਖਿਆ ਦੇ ਲਈ ਕੰਮ ਕਰ ਰਹੀਆਂ ਜਥੇਬੰਦੀਆਂ ਦੇ ਵੱਲੋਂ ਇੱਕ ਵਿਸ਼ਾਲ ਮਾਰਚ ਕੱਢਿਆ ਗਿਆ ਹੈ। ਦੱਸ ਦਈਏ ਕਿ ਇਸ ਮਾਰਚ ਦੀ ਸ਼ੁਰੂਆਤ ਵੇਰਕਾ ਮਿਲਕ ਪਲਾਂਟ ਫਿਰੋਜ਼ਪੁਰ ਤੋਂ ਹੋ ਕੇ ਭਾਈਵਾਲਾ ਚੌਕ ਵਿਖੇ ਜਾ ਕੇ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਬੁੱਤ ਦੇ ਕੋਲ ਜਾ ਕੇ ਸਮਾਪਤ ਹੋਈ ਅਤੇ ਇਸ ਰੋਸ ਮਾਰਚ ਦੇ ਵਿੱਚ ਪੰਜਾਬ ਭਰ ਤੋਂ ਹੀ ਨਹੀਂ, ਰਾਜਸਥਾਨ ਤੋਂ ਅਤੇ ਹਰਿਆਣਾ ਤੋਂ ਵੀ ਵੱਡੀ ਗਿਣਤੀ 'ਚ ਜਥੇਬੰਦੀਆਂ ਅਤੇ ਸੁਹਿਰਦ ਲੋਕ ਸ਼ਾਮਲ ਹੋਏ।
ਦੇਖੋ, ਇਹ ਲਗਾਤਾਰ ਪਿਛਲੇ 35-40 ਸਾਲ ਤੋਂ ਸਾਡੇ ਦਰਿਆਵਾਂ ਦੇ ਵਿੱਚ ਹਜ਼ਾਰਾਂ ਡਾਈਂਗ ਫੈਕਟਰੀਆਂ, ਡੈਰੀਆਂ ਦਾ, ਪੂਰੇ ਲੁਧਿਆਣੇ ਦਾ ਸੀਵਰੇਜ ਦਾ ਪਾਣੀ ਜਿਹੜਾ ਸਾਨੂੰ ਜ਼ਹਿਰਾਂ ਪਾ ਕੇ, ਯੂਰੇਨੀਅਮ ਵਰਗੇ ਕੈਮੀਕਲ ਪਾ ਕੇ ਘੱਟੋ ਘੱਟ ਪੂਰਾ ਦੱਖਣੀ ਮਾਲਵਾ ਤੇ ਗਾਹਾਂ ਰਾਜਸਥਾਨ ਤੱਕ ਦੇ ਲੋਕ ਜਿਹੜੇ ਇਸ ਪਾਣੀ ਨਾਲ ਮਰ ਰਹੇ ਨੇ। ਲੋਕਾਂ ਦੇ ਵਿੱਚ ਇੰਨਾ ਬੁਰਾ ਹਾਲ ਆ, ਪਿੰਡਾਂ 'ਚ ਗਏ ਆ, ਘੱਟੋ ਘੱਟ 80% ਲੋਕਾਂ ਨੂੰ ਕਾਲਾ ਪੀਲੀਆ ਤੇ ਕੈਂਸਰ ਹੋ ਚੁੱਕਿਆ। ਪਰ ਇੱਥੇ ਡਰਾਮੇ ਕਰ ਰਿਹਾ ਇੱਥੋਂ ਦਾ ਐਮਐਲਏ ਗੋਗੀ, ਇੱਕ ਨੀਂਹ ਪੱਥਰ ਪੱਟ ਕੇ। ਨੀਂਹ ਪੱਥਰ ਪੱਟਣ ਨਾਲ ਗੱਲ ਨਹੀਂ ਬਣਨੀ, ਪੱਟਣੀਆਂ ਉਹ ਪਾਈਪਾਂ ਪੱਟੋ ਜਿਹੜੀਆਂ ਬੁੱਢੇ ਦਰਿਆ 'ਚ ਪੈਂਦੀਆਂ ਨਾ, ਸਤਲੁਜ 'ਚ ਪੈਂਦੀਆਂ। ਕਰਨੀਆਂ ਉਹ ਫੈਕਟਰੀਆਂ ਬੰਦ ਕਰੋ, ਡੈਰੀਆਂ ਬੰਦ ਕਰੋ, ਉਹ ਸੀਵਰੇਜ ਦਾ ਪਾਣੀ, ਜ਼ਹਿਰ ਪਾਣੀ ਬੰਦ ਕਰੋ। ਆਹ ਡਰਾਮੇ ਨਹੀਂ ਵੀ ਅਸੀਂ ਨੀਂਹ ਪੱਥਰ ਪੱਟਤਾ ਜੀ। ਉਹ ਕਹਿੰਦਾ ਕਿ ਮੇਰੀ ਪ੍ਰਸ਼ਾਸਨ ਨਹੀਂ ਸੁਣਦਾ, ਫਿਰ ਤੂੰ ਐਮਐਲਏ ਕਹਿੰਦਾ ਅਸਤੀਫਾ ਦੇ, ਘਰੇ ਬੈਠ। ਉਹ ਕਹਿੰਦਾ ਸਾਡਾ ਮੁੱਖ ਮੰਤਰੀ ਦਾ ਪੂਰਾ ਧਿਆਨ ਹੈ। ਮੁੱਖ ਮੰਤਰੀ ਦੇ ਕੋਲੇ ਚੁਟਕਲੇ ਆ, ਕਹਾਣੀਆਂ ਨੇ, ਡਰਾਮੇਬਾਜ਼ੀ ਤੋਂ ਇਲਾਵਾ ਕੱਖ ਨਹੀਂ। ਰੋਜ਼ ਪੰਜਾਬ 'ਚ ਗੋਲੀਆਂ ਚੱਲਦੀਆਂ, ਕੱਲ੍ਹ ਕਿਨਾਰੇ ਪਰਿਵਾਰ ਦੇ ਘਰੇ ਗੋਲੀਆਂ ਆ ਕੇ ਮਾਰ ਗਏ। ਰੋਜ਼ ਪੰਜਾਬ ਦੇ ਵਿੱਚ ਹਜ਼ਾਰ, ਮਤਲਬ ਕਿ ਗਿਣਤੀ ਦਰਜਨਾਂ ਦੇ ਹਿਸਾਬ ਨਾਲ ਚਿੱਟੇ ਨਾਲ ਮੁੰਡੇ ਮਰ ਰਹੇ ਆ। ਅਸੀਂ ਕਿੰਨੇ 40 ਸਾਲ ਤੋਂ ਲੈ ਕੇ ਅਸੀਂ ਆ ਜ਼ਹਿਰਾਂ ਪੀ ਕੇ ਪਾਣੀ 'ਚ ਮਰ ਰਹੇ ਹਾਂ। ਪ੍ਰਵਾਸ ਹੋ ਰਿਹਾ, ਪੰਜਾਬ ਉੱਜੜ ਰਿਹਾ, ਖਤਮ ਹੋ ਰਿਹਾ ਚਾਰ ਚੁਫੇਰੋਂ ਪੰਜਾਬ। ਪਰ ਇਹ ਪੰਜਾਬ ਦਾ ਨੀਰੋ ਆ ਨੀਰੋ, ਰੋਮ ਸੜਦਾ ਬਲਦਾ ਸੀ, ਨੀਰੋ ਬੰਸਰੀ ਵਜਾਉਂਦਾ ਸੀ। ਅੱਜ ਪੰਜਾਬ ਸੜ ਬਲ ਰਿਹਾ, ਮਰ ਰਿਹਾ। ਇਹ ਚੁਟਕਲੇ ਕਹਾਣੀਆਂ ਤੋਂ ਇਲਾਵਾ ਬੰਦੇ ਦੇ ਪੱਲੇ ਕੱਖ ਨਹੀਂ। ਗੱਪ ਰੋੜ੍ਹੀ ਜਾਂਦਾ, ਚਾਰ ਗਾਲਾਂ ਬਾਦਲਾਂ ਨੂੰ, ਚਾਰ ਗਾਲਾਂ ਕਾਂਗਰਸੀਆਂ ਨੂੰ। ਇਹ ਤੋਂ ਇਲਾਵਾ ਹਜ਼ਾਰਾਂ ਲੋਕ ਜਿਹੜੇ ਆਏ ਆ, ਇਹ ਉਹ ਮੁੱਖ ਮੰਤਰੀ ਆ ਤੇਜੇ ਰਹੇਲੇ ਪਿੰਡ ਗਿਆ ਸੀ ਫਾਜ਼ਿਲਕਾ ਦੇ ਕੋਲੇ। ਇਹ ਉਹ ਮੁੱਖ ਮੰਤਰੀ ਆ ਧਰਾਂਗ ਵਾਲੇ ਪਿੰਡ ਗਿਆ ਸੀ ਮਲੋਟ ਦੇ ਕੋਲੇ, ਜਿੱਥੇ ਕਹਿੰਦਾ ਸੀ ਕਿ ਆਹ ਦੇਖੋ ਲੋਕ ਜ਼ਹਿਰ ਨਾਲ ਮਰ ਰਹੇ ਆ। ਇਹ ਉਹ ਮੁੱਖ ਮੰਤਰੀ ਜਿਹੜਾ ਕਹਿੰਦਾ ਸੀਗਾ ਫੈਕਟਰੀਆਂ ਥੱਲੇ ਜ਼ਹਿਰਾਂ ਪਾਉਂਦੀਆਂ ਨੇ। ਅੱਜ ਕੀ ਗੱਲ, ਮੋਟਾ ਚੜ੍ਹਾਵਾ ਚੜ੍ਹ ਗਿਆ ਕਿ ਦਿੱਲੀ ਤੋਂ ਕੋਈ ਫੋਨ ਆ ਗਿਆ, ਅੱਖਾਂ ਮੀਚ ਲਈਆਂ? ਅੱਜ ਕਿਉਂ ਬੰਦ? ਅੱਜ ਕਿਉਂ ਲੋਕਾਂ ਨੂੰ ਹਾਲਾਤਾਂ 'ਚ ਛੱਡਿਆ ਹੋਇਆ? ਕੋਈ ਗੱਲ ਨਹੀਂ ਭਗਵੰਤ ਸਿਆਂ, ਇੰਨਾ ਡਰ, ਇੰਨਾ ਖੌਫ ਪਹਿਲੀ ਵਾਰੀ ਹੋਇਆ ਇਤਿਹਾਸ ਦੇ ਵਿੱਚ ਕਿ ਇੱਕ ਮੁੱਖ ਮੰਤਰੀ ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚ 15 ਅਗਸਤ ਨੂੰ ਭਾਸ਼ਣ ਦੇ ਰਿਹਾ, ਜਿਹੜਾ ਕਹਿੰਦਾ ਮੈਂ ਸੱਥਾਂ 'ਚ ਜਾ ਕੇ ਬਹਿ ਜਾਂਦਾ, ਮੈਂ ਲੋਕਾਂ ਨਾਲ ਬੈਠਦਾ, ਮੈਂ ਤਾਂ ਸਾਡੀਆਂ ਸਰਕਾਰਾਂ ਸੱਥਾਂ 'ਚ ਰਹਿਣਗੀਆਂ। ਉਹ ਬੰਦਾ ਅੱਜ ਇੰਨਾ ਖੌਫ ਖਾ ਰਿਹਾ, ਜਿਹੜਾ ਕਹਿੰਦਾ ਸੀਗਾ ਕਿ ਜੇ ਡਰ ਲੱਗਦਾ ਪੋਲਟਰੀ ਫਾਰਮ ਖੋਲ੍ਹ ਲਓ, ਕਾਰਖਾਨੇ ਖੋਲ੍ਹ ਲਓ, ਹੋਰ ਕੰਮ ਕਰ ਲਓ। ਤੈਨੂੰ ਇੰਨਾ ਡਰ ਆਪਣੇ ਲੋਕਾਂ ਤੋਂ, ਕਿਉਂਕਿ ਤੂੰ ਝੂਠਾ ਸਿਰੇ ਦਾ ਪਖੰਡਬਾਜ਼ ਆ, ਡਰਾਮੇਬਾਜ਼ ਆ। ਸੋ ਪਰ ਇਹ ਬਾਈ ਅੱਜ ਵੱਡਾ ਰੋਹ ਮਾਰਚ ਹੈ।
ਅਗਲੇ ਮਹੀਨੇ ਸਤੰਬਰ ਦੇ ਵਿੱਚ ਹਰ ਹਾਲ ਦੇ ਵਿੱਚ ਬੁੱਢੇ ਦਰਿਆ ਨੂੰ ਬੰਨ ਮਾਰਾਂਗੇ ਤੇ ਜ਼ਹਿਰਾਂ ਨੂੰ ਬੰਨ ਮਾਰਾਂਗੇ। ਇਹ ਬਹੁਤ ਹੋ ਗਿਆ ਹੁਣ। ਹਾਂਜੀ, ਇੱਕ ਮਿੰਟ। ਬਿਲਕੁਲ, ਅਸੀਂ 8 ਸਾਲ ਤੋਂ ਲਗਾਤਾਰ ਲੜ ਰਹੇ ਹਾਂ, 16 ਤੋਂ ਲੈ ਕੇ ਬੁੱਢੇ ਦਰਿਆ ਤੋਂ। ਉੱਥੇ ਕਦੇ ਸਮਾਂ ਹੁੰਦਾ ਸੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਕੁਲਤਾਰ ਸੰਧਵਾਂ ਵੀ ਸਾਡੇ ਨਾਲ ਖੜਦੇ ਰਹੇ ਆ, ਵੀਡੀਓ ਬਣਾਉਂਦੇ ਰਹੇ ਆ ਕੇ। ਕੋਈ ਸਮਾਂ ਸੀਗਾ ਆ ਸਾਰੇ ਆਸੂ ਵਰਗੇ ਬੋਲਦੇ ਰਹੇ, ਆਸੂ ਊਸੂ ਵਰਗੇ ਵੀ ਰਾਜਨੀਤੀ ਕਰਦੇ ਰਹੇ, ਰਵਨੀਤ ਬਿੱਟੂ ਵੀ ਰਾਜਨੀਤੀ ਕਰਦਾ ਰਿਹਾ, ਐਮਪੀ ਆ ਲੁਧਿਆਣੇ ਦਾ, ਐਮਪੀ ਦਾ ਨਹੀਂ ਹਰ ਗਿਆ, ਰਾਜਾ ਵੜਿੰਗ ਐਮਪੀ ਹੈ ਜਿਹੜਾ ਪਾਰਲੀਮੈਂਟ ਦੇ ਵਿੱਚ ਜਾ ਕੇ ਸ਼ਰੇਆਮ ਇਹ ਗੱਲ ਕਹਿ ਰਿਹਾ ਕਿ ਫੈਕਟਰੀਆਂ ਲੱਗਣੀਆਂ ਚਾਹੀਦੀਆਂ ਨੇ। ਯਾਰ, ਤੁਹਾਡੇ ਸਾਹਮਣੇ ਇੱਕ ਪਾਸੇ ਤੁਹਾਡੀ ਜ਼ਿੰਦਗੀ ਹੈ, ਇੱਕ ਪਾਸੇ ਮੌਤ ਹੈ, ਇੱਕ ਪਾਸੇ ਪੈਸਾ, ਇੱਕ ਪਾਸੇ ਜ਼ਿੰਦਗੀ ਹੈ, ਤੁਸੀਂ ਕਿਹਨੂੰ ਚੁਣੋਗੇ? ਜਾਨ ਵਾਲਾ ਜਹਾਨ ਆ। ਇਹ ਗੰਦਾ ਨਾਲਾ ਹੁਣ ਸਾਫ਼ ਹੋ ਕੇ ਐਂਡ ਹੋਏਗਾ। ਇਹ ਗੰਦਾ ਨਾਲਾ ਹਰ ਹਾਲ ਸਾਫ਼ ਹੋਊਗਾ ਤੇ ਜਾਂ ਫਿਰ ਅਸੀਂ ਜੇਲ੍ਹਾਂ ਜਾਵਾਂਗੇ, ਗੱਲ ਇੱਕੋ ਹੀ ਹੋਊਗੀ।
ਇਹ ਜਿਹੜਾ ਮੋਰਚਾ ਲੱਗਿਆ ਜੀ, ਬਹੁਤ ਹੀ ਇੱਕ ਪਵਿੱਤਰ ਕੰਮ ਹੈ। ਜਿਵੇਂ ਪਾਣੀ, ਨਿਰਮਲ ਪਾਣੀ ਪਵਿੱਤਰ ਰੱਖਣਾ ਹੁੰਦਾ, ਕੰਮ ਵੀ ਉਵੇਂ ਹੀ ਪਵਿੱਤਰ ਹੈ, ਕਿਉਂਕਿ ਪੰਜਾਬ ਦੇ ਅੰਦਰ ਪਾਣੀਆਂ ਦਾ ਮਸਲਾ ਕਾਫੀ ਭਖ ਰਿਹਾ ਹੈ। ਪਾਣੀਆਂ ਦਾ ਮਸਲਾ ਭਖ ਰਿਹਾ ਮਤਲਬ ਪਾਣੀ ਲੋਕਾਂ ਨੂੰ ਪੀਣ ਲਈ ਮਿਲੇ, ਖੇਤਾਂ ਨੂੰ ਮਿਲੇ, ਸਾਫ਼ ਸੁਥਰਾ ਪਾਣੀ ਮਿਲੇ, ਪਾਣੀ ਦੇ ਵਿੱਚ ਪੋਲਿਊਸ਼ਨ ਨਾ ਹੋਵੇ, ਪਾਣੀ ਗੰਧਲਾ ਨਾ ਹੋਵੇ। ਇਹ ਮੁੱਦਿਆਂ ਨੂੰ ਲੈ ਕੇ ਪੰਜਾਬ ਦੇ ਲੋਕ ਕਾਫੀ ਸਮੇਂ ਤੋਂ ਆਵਾਜ਼ ਉਠਾ ਰਹੇ ਨੇ। ਅੱਜ ਪੰਜਾਬ ਐਕਸ਼ਨ ਕਮੇਟੀ ਨੇ ਤੇ ਹੋਰ ਜਥੇਬੰਦੀਆਂ ਨੇ ਮਿਲ ਕੇ ਲੁਧਿਆਣੇ ਦਾ ਬੜਾ ਮਸ਼ਹੂਰ, ਕਹਿ ਲਓ ਨੈਗੇਟਿਵਲੀ ਮਸ਼ਹੂਰ ਬੁੱਢੇ ਨਾਲੇ ਦਾ ਜਿਹੜਾ ਮੁੱਦਾ ਹੈ, ਉਹਨੂੰ ਲੈ ਕੇ ਅੱਜ ਇੱਥੇ ਪ੍ਰੋਗਰਾਮ ਰੱਖਿਆ। ਸਾਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਵੀ ਆਇਓ। ਮੈਂ ਆਪਣੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਇੱਥੇ ਸਪੋਰਟ ਤੇ ਆਇਆ, ਕਿਉਂਕਿ 34-35 ਕਿਲੋਮੀਟਰ ਦਾ ਸਾਰਾ ਇਹ ਮਤਲਬ ਕਿ ਹੈ ਫਲੋ ਕਰਦਾ ਇਹ। ਇਹਦੇ ਵਿੱਚ ਲੁਧਿਆਣੇ ਦੀਆਂ ਬਹੁਤੀਆਂ ਜਿਹੜੀਆਂ ਫੈਕਟਰੀਆਂ ਨੇ, ਕੋਈ ਚਾਹੇ ਕੈਮੀਕਲਸ ਪਾਉਂਦੀਆਂ ਨੇ, ਵੇਸਟ ਪ੍ਰੋਡਕਟਸ ਪਾਉਂਦੀਆਂ ਨੇ, ਉਹਦੇ ਨਾਲ ਇਹਦੀ ਪੋਲਿਊਸ਼ਨ ਹੋ ਜਾਂਦੀ ਹੈ, ਪਾਣੀ ਗੰਧਲਾ ਹੋ ਜਾਂਦਾ ਹੈ ਐਂਡ ਅਲਟੀਮੇਟਲੀ ਇਹ ਪਾਣੀ ਸਤਲੁਜ 'ਚ ਜਾ ਕੇ ਪੈ ਜਾਂਦਾ ਥੋੜ੍ਹਾ ਅੱਗੇ ਜਾ ਕੇ। ਸੋ ਕਹਿ ਲਓ ਕਿ ਸਤਲੁਜ ਦਾ ਪਾਣੀ ਜਿਹੜਾ ਉਸ ਤੋਂ ਅੱਗੇ ਜਾਂਦਾ, ਚਾਹੇ ਉਹ ਪੰਜਾਬ 'ਚ, ਚਾਹੇ ਹਰਿਆਣੇ 'ਚ, ਚਾਹੇ ਉਹ ਰਾਜਸਥਾਨ 'ਚ, ਉੱਥੇ ਸਮੱਸਿਆ ਕ੍ਰੀਏਟ ਕਰਦਾ ਖੇਤਾਂ ਲਈ ਵੀ ਤੇ ਪੀਣ ਲਈ ਵੀ। ਸੋ ਅੱਜ ਲੁਧਿਆਣੇ ਦਾ ਇਹ ਭਖਦਾ ਮਸਲਾ, ਜਿਹਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਤੇ ਮੀਡੀਆ ਵਾਲੇ ਸਾਥੀ ਬੜੇ ਜ਼ੋਰ ਸ਼ੋਰ ਨਾਲ ਤੁਸੀਂ ਇੱਥੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਪੰਜਾਬ ਦੇ ਪਾਣੀਆਂ ਦੇ ਮਸਲੇ ਨੂੰ ਸੁਲਝਾਉਣ ਲਈ ਜਾਂ ਲੋਕਾਂ ਦੇ, ਕਿਉਂਕਿ ਮੈਂ ਕਿਸਾਨ ਲੀਡਰ ਹੀ ਨਹੀਂ, ਮੈਂ ਇੱਕ ਡਾਕਟਰ ਵੀ ਹਾਂ, ਮੈਨੂੰ ਪਤਾ ਕਿ ਪਾਣੀ ਦਾ ਗੰਧਲਾ ਪਾਣੀ ਹੈ ਜਿਹੜਾ ਕਿਵੇਂ ਕੈਂਸਰ ਪੈਦਾ ਕਰਦਾ, ਕਿਵੇਂ ਪਾਣੀ ਪੋਲਿਊਟਡ ਹੋਵੇ, ਕਿਵੇਂ ਇਨਫੈਕਟਿਵ ਹੈਪੇਟਾਈਟਸ ਪੈਦਾ ਕਰਦਾ, ਕਿਵੇਂ ਉਹ ਬਹੁਤ ਸਾਰੀਆਂ ਗੈਸਟ੍ਰੋਐਂਟਰਾਈਟਿਸ ਦੀਆਂ ਬਿਮਾਰੀਆਂ ਲੈ ਕੇ ਆਉਂਦਾ। ਸੋ ਇਸ ਕਰਕੇ ਪਾਣੀ ਦਾ ਸਾਫ਼ ਸੁਥਰਾ ਹੋਣਾ ਬਹੁਤ ਜ਼ਰੂਰੀ ਹੈ ਔਰ ਬੁੱਢੇ ਨਾਲੇ ਦੇ ਪਵਿੱਤਰ ਪਾਣੀ ਲਈ ਜੋ ਵੀ ਕੋਸ਼ਿਸ਼ ਹੋ ਸਕਦੀ ਹੈ, ਉਹਦੇ 'ਚ ਅਸੀਂ ਜ਼ਰੂਰ ਕਰਾਂਗੇ।
ਐਮਐਲਏ ਗੋਗੀ ਨੇ ਕੱਲ ਤੋੜਤਾ ਹੈਗਾ ਸੀ ਪੱਥਰ, ਉਹ ਕਹਿੰਦੇ
ਹਾਂ, ਮੈਂ ਉਹ ਪੜ੍ਹਿਆ ਉਹਨਾਂ ਦਾ ਕਿ ਕਿਸੇ ਐਮਐਲਏ ਨੇ ਤੁਹਾਡੇ ਨੇ ਜੋ ਕੋਈ ਪੱਥਰ ਲੱਗਿਆ ਸੀ ਇਹਦੇ ਵਾਸਤੇ ਹੀ, ਉਹ ਤੋੜਤਾ ਗੁੱਸੇ 'ਚ ਆ ਕੇ। ਉਹਨਾਂ ਨੇ ਗੁੱਸਾ ਕੱਢਿਆ ਬਿਊਰੋਕ੍ਰੇਸੀ ਤੇ। ਵੈਸੇ ਤਾਂ ਮੈਂ ਕਹਿਣਾ ਚਾਹੁੰਦਾ ਕਿ ਬਿਊਰੋਕ੍ਰੇਸੀ ਆਪਣੇ ਆਪ 'ਚ ਨਹੀਂ ਕੋਈ ਚੀਜ਼ ਹੁੰਦੀ, ਇੱਕ ਪੂਰੇ ਢਾਂਚੇ ਦੀ ਇੱਕ ਇੰਪੋਰਟੈਂਟ ਉਹਦਾ ਪੁਰਜਾ ਹੁੰਦਾ। ਮੈਂ ਬੜੀ ਸਪਸ਼ਟ ਗੱਲ ਕਰਨੀ ਚਾਹੁੰਦਾ ਕਿ ਪੰਜਾਬ ਦੇ ਅੰਦਰ ਲੋਕਾਂ ਨੇ ਬੜੀ ਆਸ ਦੇ ਨਾਲ ਟ੍ਰੈਡੀਸ਼ਨਲ ਪਾਰਟੀਆਂ ਨੂੰ ਰਿਜੈਕਟ ਕਰਕੇ ਨਵੀਂ ਪਾਰਟੀ ਲਿਆਂਦੀ ਸੀ। ਬੜੇ ਅਫਸੋਸ ਦੀ ਗੱਲ ਹੈ ਕਿ ਐਮਐਲਏ ਤੋਂ ਲੈ ਕੇ ਚੇਅਰਮੈਨਾਂ ਤੋਂ ਲੈ ਕੇ ਮੰਤਰੀਆਂ ਤੱਕ ਐਵਰੀਵੇਅਰ ਲੋਕ ਨੇ ਜਿਹੜੇ ਜਿਹੜੇ ਚਾਹੁੰਦੇ ਸੀ ਕੁਝ ਹੋਊਗਾ, ਉਹ ਨਾ ਹੋ ਕੇ ਬਲਕਿ ਪੰਜਾਬ ਨੂੰ ਭ੍ਰਿਸ਼ਟਾਚਾਰੀ ਦੇ ਨਾਲ ਨੱਕੋ ਨੱਕ ਡੁਬੋ ਰੱਖਿਆ। ਇਹ ਲੋਕਾਂ ਵੱਲੋਂ ਆਮ ਹੀ ਸ਼ਿਕਾਇਤਾਂ ਆ ਰਹੀਆਂ ਨੇ ਜਿੱਥੇ ਜਿੱਥੇ ਸਾਡੀਆਂ ਜਥੇਬੰਦੀਆਂ, ਕੇਵਲ ਉੱਥੋਂ ਨਹੀਂ ਬਲਕਿ ਹਲੇ ਲੋਕਾਂ ਨੂੰ ਲੱਗਦਾ ਸੀ ਸ਼ਾਇਦ ਟਾਈਮ ਲੱਗੂਗਾ, ਲੇਕਿਨ 2.5 ਸਾਲਾਂ ਦੇ ਅੰਦਰ ਅੰਦਰ ਜਿਹੜਾ ਇਸ ਕਿਸਮ ਦਾ ਆ ਗਿਆ ਵੀ ਪ੍ਰਾਪਰਟੀਆਂ ਤੇ ਬੇਨਾਮੀ ਰਜਿਸਟਰੀਆਂ ਕਰਾਈਆਂ ਜਾ ਰਹੀਆਂ ਨੇ, ਮੁਖਤਿਆਰਨਾਮੇ ਦਿੱਤੇ ਜਾ ਰਹੇ ਨੇ, ਇਹ ਜਿਹੜਾ ਸਾਰਾ ਇਸ ਸਰਕਾਰ ਦੇ ਅਧੀਨ ਮੰਤਰੀਆਂ ਤੇ ਅਫਸਰਾਂ ਵੱਲੋਂ ਕੀਤਾ ਜਾ ਰਿਹਾ ਬਹੁਤ ਹੀ ਨਿੰਦਣਯੋਗ ਹੈ। ਔਰ ਪੰਜਾਬ ਦੇ ਲੋਕਾਂ ਤੇ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਇਸ ਦੇ ਵਿਰੁੱਧ ਚੰਗਾ ਅੰਦੋਲਨ ਖੜ੍ਹਾ ਕਰਨਗੇ, ਅਸੀਂ ਰਲ ਕੇ ਉਹਦੇ 'ਚ ਅਗਵਾਈ ਕਰਾਂਗੇ, ਉਹਦੇ 'ਚ ਹਿੱਸਾ ਲਵਾਂਗੇ। ਔਰ ਇਹ ਚਾਹੇ ਪਾਣੀ ਦਾ ਮਸਲਾ, ਚਾਹੇ ਭ੍ਰਿਸ਼ਟਾਚਾਰੀ ਦਾ ਮਸਲਾ, ਚਾਹੇ ਉਹ ਭਾਈ ਭਤੀਜਾਵਾਦ ਦਾ ਮਸਲਾ ਹੈ, ਪੰਜਾਬ ਦੇ ਲੋਕ ਦੇਸ਼ 'ਚ ਸਭ ਤੋਂ ਜ਼ਿਆਦਾ ਸਮਝਦਾਰ ਨੇ, ਸਿਆਣੇ ਨੇ, ਚੇਤਨ ਨੇ ਔਰ ਜ਼ਰੂਰ ਇਹ ਲੜਾਈ ਹੈ ਜਿਹੜੀ ਵੱਡੇ ਪੱਧਰ ਤੇ ਵਧੂਗੀ ਤੇ ਅਸੀਂ ਜਿੱਤਾਂਗੇ।
ਦੇਖੋ ਜੀ, ਇਸ ਮੋਰਚੇ 'ਚ ਆਉਣ ਦਾ ਸਭ ਤੋਂ ਵੱਡਾ ਜਿਹੜਾ ਸਾਡਾ ਮੁਹਿੰਮ ਜਿਹੜੀ ਇਹ ਚੱਲ ਰਹੀ ਆ, ਪੰਜਾਬ ਭਰ ਦੇ ਪਾਣੀਆਂ ਨੂੰ ਬਚਾਉਣ ਦਾ ਜਿਹੜਾ ਇੱਕ ਸਾਰੀਆਂ ਜਥੇਬੰਦੀਆਂ ਵੱਲੋਂ, ਪੰਜਾਬ ਦੇ ਲੋਕਾਂ ਵੱਲੋਂ ਤੇ ਦੁਨੀਆ ਭਰ ਦੇ ਲੋਕਾਂ ਵੱਲੋਂ ਅੱਜ ਸਿਰਫ ਪਾਣੀ ਨੂੰ ਬਚਾਉਣ ਵਾਸਤੇ ਹਰ ਤਰੀਕੇ ਨਾਲ ਸੰਘਰਸ਼ ਕੀਤਾ ਜਾ ਰਿਹਾ ਤੇ ਸਾਡਾ ਵੀ ਫਰਜ਼ ਬਣਦਾ ਸੀ ਅਸੀਂ ਪੰਜਾਬ ਭਰ ਦੇ ਪਾਣੀਆਂ ਦੀ ਜੀ ਰਾਖੀ ਕਰਨੀ ਆ ਤੇ ਇਸ ਮੋਰਚੇ ਦੇ ਵਿੱਚ ਸਾਡਾ ਵੀ ਹੋਣਾ ਜ਼ਰੂਰੀ ਸੀਗਾ।
ਤੇ ਅਸੀਂ ਦੱਸੀਏ ਆਣ ਕੇ ਵੀ ਸਾਡਾ
ਦੇਖੋ ਜੀ, ਜਿਹੜੀਆਂ ਤੇ ਫੈਕਟਰੀਆਂ ਆ ਪਾਣੀ ਕਿਸੇ ਦਰਿਆ ਦੇ ਵਿੱਚ ਪਾ ਰਹੀਆਂ, ਚਾਹੇ ਧਰਤੀ ਹੇਠਾਂ ਸੁੱਟ ਰਹੀਆਂ, ਉਹ ਜੇ ਉਹਨਾਂ ਫੈਕਟਰੀਆਂ ਦੀ ਕੋਈ ਕਾਰਵਾਈ ਨਹੀਂ ਹੋ ਰਹੀ ਤੇ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਆ ਜਾਂ ਇਹ ਸਰਕਾਰਾਂ ਆ, ਕਿਉਂਕਿ ਫੈਕਟਰੀਆਂ ਨੂੰ ਲਾਇਸੈਂਸ ਸਰਕਾਰਾਂ ਦਿੰਦੀਆਂ ਆ, ਇਲਾਕੇ ਦੇ ਲੋਕ ਨਹੀਂ ਦਿੰਦੇ। ਗੁਨੇਗਾਰ ਆਪਾਂ ਲੋਕਾਂ ਨੂੰ ਕਹਿ ਦਿੰਦੇ ਆ, ਕਿਸਾਨਾਂ ਨੂੰ ਕਹਿ ਦਿੰਦੇ ਆ ਧਰਤੀ ਹੇਠਾਂ ਪਾਣੀ ਮੁੱਕ ਗਿਆ, ਪਰ ਕਿਤੇ ਨਾ ਕਿਤੇ ਗੁਨੇਗਾਰ ਇਹ ਫੈਕਟਰੀਆਂ ਆ ਤੇ ਸਰਕਾਰ ਆ ਜਿਹੜੀ 450 ਫੁੱਟ ਤੱਕ ਦਾ ਪਾਣੀ ਖਰਾਬ ਕਰਨ ਦੀ ਜ਼ਿੰਮੇਵਾਰ ਆ।
ਹੁਣ ਪਹਿਲਾਂ ਤਾਂ ਸਾਡੇ ਪਿੰਡ ਜਿਹੜੀ ਜਗਜੀਤ ਇੰਡਸਟਰੀ ਲੱਗੀ ਸੀ, ਉਹਨੇ ਸਾਡਾ ਜਿਹੜਾ ਪਾਣੀ ਆ ਪਿੰਡ ਦਾ ਕਾਫੀ ਖਰਾਬ ਕੀਤਾ। ਤੁਹਾਡੇ ਸਾਹਮਣੇ ਅਸੀਂ ਲੈ ਕੇ ਆਏ ਆ ਹਨਾ, ਉਹਨਾਂ ਦੇ ਸਾਡੇ ਕੋਲ ਸੈਂਪਲਿੰਗ ਵੀ ਕੀਤੀ ਹੋਈ ਆ। ਹੁਣ ਇਸ ਤੋਂ ਬਾਅਦ ਉੱਥੇ ਇਥਨੋਲ ਦਾ ਪਲਾਂਟ ਲਗਾਉਣ ਜਾ ਰਹੀ ਆ, 3 4 300 280 ਕਰੋੜ ਦਾ ਜਿਹੜਾ ਪ੍ਰੋਜੈਕਟ ਆ ਸੈਂਟਰ ਦਾ, ਤੇ ਉੱਥੇ ਜਾ ਇਥਨੋਲ ਲਗਾ ਰਹੀ ਆ।
300 ਕਰੋੜ ਦਾ ਸੈਂਟਰ
ਹੁਣ ਇਥਨੋਲ ਦੇ ਵਿੱਚ ਕੀ ਹੋਣਾ ਜੀ, ਉਹਨਾਂ ਨੇ ਉੱਥੇ ਫੇਰ ਪਾਣੀ ਵੇਸਟ ਕਰਨਾ। ਪਹਿਲਾਂ ਤਾਂ ਧਰਤੀ ਇੱਥੋਂ ਉਹਨਾਂ ਨੇ ਪਾਣੀ ਕੱਢਣਾ ਬਾਹਰ, ਪਾਣੀ ਜਿਹੜਾ ਬਹੁਤ ਜ਼ਿਆਦਾ ਮਾਤਰਾ ਵਿੱਚ ਪਾਣੀ ਯੂਜ਼ ਹੋਣਾ ਐਥਨੋਲ ਵਾਸਤੇ, ਫਿਰ ਜਿਹੜਾ ਵੇਸਟ ਪਾਣੀ ਆ ਉਹਨੂੰ ਫਿਰ ਧਰਤੀ ਦੇ ਥੱਲੇ ਗੰਦੇ ਪਾਣੀ ਨੂੰ, ਜਿਹੜਾ ਪੋਲਿਊਟਡ ਵਾਟਰ ਆ, ਕੈਮੀਕਲ ਵਾਟਰ ਆ, ਉਹਨੂੰ ਫਿਰ ਧਰਤੀ ਨੂੰ ਹੇਠਾਂ ਪਾਉਣਾ। ਸਾਡਾ ਤਾਂ ਪਹਿਲਾਂ ਹੀ ਪਾਣੀ ਇਦਾਂ ਦਾ ਆ, ਬਹੁਤ ਜ਼ਿਆਦਾ ਖਰਾਬ ਆ। ਹੁਣ ਇਸ ਤੋਂ ਵੀ ਉੱਪਰ ਸਾਡਾ ਜਿਹੜਾ ਪਾਣੀ ਖਰਾਬ ਹੋਊਗਾ। ਸਾਡੇ ਹੁਣ ਪਿੰਡ 'ਚ ਬਿਮਾਰੀਆਂ ਹੋਣੀਆਂ ਸ਼ੁਰੂ ਹੋ ਗਈਆਂ, ਲੋਕ ਬੱਚਿਆਂ ਨੂੰ ਲੀਵਰ ਦੀਆਂ, ਕਿਡਨੀ ਦੀਆਂ ਜਿਹੜੀਆਂ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਗਈਆਂ। ਪਰ ਜੇ ਐਥਨੋਲ ਪਲਾਂਟ ਲੱਗਦਾ ਆ, ਉਹ ਤੇ ਫੈਕਟਰੀ ਇਸੇ ਤਰ੍ਹਾਂ ਹੀ ਜਿਹੜਾ ਆਪਣਾ ਪੋਲਿਊਟਡ ਵਾਟਰ ਆ ਉਹ ਧਰਤੀ ਹੇਠਾਂ ਬੋਰਾਂ ਰਾਹੀਂ ਧਰਤੀ ਹੇਠਾਂ ਪਾਉਂਦੀ ਰਹੀ, ਤਾਂ ਜਿਹੜਾ ਸਾਡੇ ਪਿੰਡ ਦੇ ਬਹੁਤ ਹਾਲਾਤ ਜਿਹੜੇ ਇਲਾਕੇ ਦੇ, ਇਕੱਲੇ ਸਾਡੇ ਪਿੰਡ ਹਮੀਰੇ ਦੇ ਨਹੀਂ, ਜਿਹੜੇ ਨਾਲ ਨਾਲ ਇਲਾਕੇ ਆ ਉਹਨਾਂ ਸਾਰਿਆਂ ਦੇ ਜਿਹੜੇ ਹਾਲਾਤ ਆ ਬਹੁਤ ਮਾੜੇ ਹੋ ਜਾਣਗੇ। ਜਿਹੜਾ ਇਨਵਾਇਰਨਮੈਂਟ ਆ ਬਹੁਤ ਜ਼ਿਆਦਾ ਖਰਾਬ ਹੋਊਗਾ। ਹੁਣ ਇੱਥੇ ਆਪਾਂ ਗੱਲ ਕਰਦੇ ਹਾਂ ਜਿਹੜਾ ਪੋਲਿਊਸ਼ਨ ਕੰਟਰੋਲ ਬੋਰਡ ਆ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕਰਦੇ। ਅਸੀਂ ਉਹਨਾਂ ਨੂੰ ਲੈਟਰਾਂ, ਚਿੱਠੀਆਂ ਜਾ ਕੇ ਮੰਗ ਪੱਤਰ ਦੇ ਕੇ ਆਏ ਆ, ਪਰ ਕਿਸੇ ਤਰ੍ਹਾਂ ਦੀ ਕੋਈ ਸੁਣਵਾਈ ਜਿਹੜੀ ਉਹ ਨਹੀਂ ਹੋ ਰਹੀ।
ਜਿਹੜਾ ਇਹ ਸੰਘਰਸ਼ ਉਲੀਕਿਆ, ਇਹ ਪੂਰੇ ਪੰਜਾਬ ਵਾਸਤੇ, ਆਮ ਲੋਕਾਂ ਵਾਸਤੇ, ਕਿਉਂਕਿ ਜਿਹੜਾ ਸਾਡੇ ਪਾਣੀ ਨੂੰ ਗੰਧਲਾ ਕੀਤਾ ਜਾ ਰਿਹਾ। ਅਸੀਂ ਕਹਿੰਦੇ ਹਾਂ ਬਾਰ-ਬਾਰ ਕਿ ਇੰਡਸਟਰੀ ਨੂੰ ਜਿਹੜਾ ਇੰਡਸਟਰੀ ਇਹਦੇ ਵਿੱਚ ਰੋਕ ਲਗਾਵੇ। ਜਿਹੜੇ ਇਹਨਾਂ ਦੇ ਟਰੀਟਮੈਂਟ ਪਲਾਂਟ ਆ ਉਹ ਕਿੱਥੇ ਆ, ਇਹਨਾਂ ਨੂੰ ਟਰੀਟ ਕਰਕੇ ਪਾਣੀ ਇਹ ਭੇਜਣਾ ਚਾਹੀਦਾ। ਸਰਕਾਰਾਂ ਇਹ 'ਤੇ ਕੀ ਕਦਮ ਚੁੱਕ ਰਹੀਆਂ? ਜਦੋਂ ਸਰਕਾਰਾਂ ਨਹੀਂ ਕਦਮ ਚੁੱਕਦੀਆਂ, ਫਿਰ ਇਸੇ ਤਰੀਕੇ ਦੇ ਨਾਲ ਆਮ ਜਨਤਾ ਨੂੰ ਉੱਠਣਾ ਪੈਂਦਾ, ਪਬਲਿਕ ਨੂੰ ਉੱਠਣਾ ਪੈਂਦਾ ਸੰਘਰਸ਼ ਵਾਸਤੇ। ਸੋ ਅੱਜ ਇਸ ਸੰਘਰਸ਼ ਵਾਸਤੇ ਅੱਜ ਇਕੱਤਰ ਹੋਏ ਆ। ਜਿਹੜਾ ਉਪਰਾਲਾ ਇੱਥੋਂ ਜਿਹੜੀ ਸੰਘਰਸ਼ ਕਮੇਟੀ ਉਹਨੇ ਸ਼ੁਰੂ ਕੀਤਾ ਹੈ ਤੇ ਉਹਦੀ ਅਸੀਂ ਸਪੋਰਟ ਕਰਨ ਆਏ ਆ ਕਿਸਾਨ ਮਜ਼ਦੂਰ ਮੋਰਚੇ ਵੱਲੋਂ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਸਰਕਾਰ ਨੂੰ ਇਹ 'ਤੇ ਜਲਦ ਤੋਂ ਜਲਦ ਐਕਸ਼ਨ ਲੈਣਾ ਚਾਹੀਦਾ। ਜਿਵੇਂ ਆ ਪਾਣੀ ਨੂੰ ਕਾਲਾ ਕੀਤਾ ਜਾ ਰਿਹਾ, ਸਾਰੀ ਇੰਡਸਟਰੀ ਨੂੰ, ਅਸੀਂ ਇੰਡਸਟਰੀ ਦੇ ਖਿਲਾਫ ਨਹੀਂ, ਪਰ ਇਹ ਪਾਣੀ ਜਿਹੜਾ ਗੰਧਲਾ, ਤੇਜ਼ਾਬੀ ਪਾਣੀ, ਕੈਮੀਕਲ ਵਾਲਾ ਪਾਣੀ ਇਹਦੇ ਵਿੱਚ ਸਿੱਟਿਆ ਜਾਂਦਾ, ਇਸ ਪਾਣੀ ਨੂੰ ਪੋਲਿਊਟ ਕੀਤਾ ਜਾ ਰਿਹਾ, ਇਹਨੂੰ ਸਰਕਾਰ ਰੋਕੇ।
ਕਿਹਾ ਜਾ ਰਿਹਾ ਮੌਤ ਦਰ ਜਿਹੜੀ ਲਗਾਤਾਰ ਵੱਧ ਰਹੀ ਹੈ, 2003 ਦੇ ਵਿੱਚ 18 ਲੋਕ ਡੇਲੀ ਜਿਹੜੇ ਆ ਉਹ ਮਰਦੇ ਸਨ, ਹੁਣ ਉਹ 100 ਤੋਂ ਵੀ ਪਾਰ ਹੋ ਚੁੱਕੀ ਹੈ। ਉਸ ਨੂੰ ਕਿਵੇਂ ਰੋਕਿਆ ਜਾਵੇ?
ਤੁਸੀਂ ਦੇਖੋ, ਇਹ ਕੈਂਸਰ ਨਾਲ ਪੀੜਤ ਹੋ ਰਹੇ ਆ। ਕੈਂਸਰ ਨਾਲ ਪੀੜਤ ਹੋਣ ਦਾ ਮਤਲਬ ਇਹ ਆ ਭਈ ਇਹ ਸਾਡੇ ਪਾਣੀ ਨੂੰ ਜ਼ਹਿਰੀਲਾ ਕਰ ਦਿੱਤਾ, ਜ਼ਹਿਰ ਪਾਤੀ ਪਾਣੀ ਦੇ ਵਿੱਚ, ਉਹ ਕੈਮੀਕਲ ਪਾਣੀ ਦੇ ਵਿੱਚ ਪਾਤਾ, ਉਤੋਂ ਇਹ ਕੈਂਸਰ ਪੈਦਾ ਹੋ ਰਿਹਾ। ਸੋ ਇਹ ਕੈਂਸਰ ਨੂੰ ਰੋਕਣ ਵਾਸਤੇ ਅਸੀਂ ਇਹ ਸਾਡੇ ਪੰਜਾਬ ਨੂੰ ਜਿਹੜਾ ਉਹ ਰੰਗਲਾ ਪੰਜਾਬ, ਸਾਡੇ ਮੁੱਖ ਮੰਤਰੀ ਜੀ ਕਹਿੰਦੇ ਸਿਹਤਮੰਦ ਪੰਜਾਬ ਬਣਾਉਣਾ ਹੈ, ਤੇ ਜੇ ਸਿਹਤਮੰਦ ਪੰਜਾਬ ਬਣਾਉਣਾ ਹੈ ਤੇ ਫਿਰ ਇਹ ਇਸ ਤਰ੍ਹਾਂ ਬਣੇਗਾ ਕਿ ਇਹ ਜਿਹੜਾ ਸਾਡਾ ਪਾਣੀ ਆ, ਸਾਡੇ ਦਰਿਆ ਆ, ਨਾਲੇ ਉਹਨਾਂ ਦੇ ਵਿੱਚ ਕੈਮੀਕਲ ਸੁੱਟ ਕੇ, ਜ਼ਹਿਰ ਸੁੱਟ ਕੇ। ਸੋ ਸਰਕਾਰ ਇਹ 'ਤੇ ਕੀ ਕਰ ਰਹੀ ਆ, ਸਾਡਾ ਪੋਲਿਊਸ਼ਨ ਬੋਰਡ ਕੀ ਕਰ ਰਿਹਾ? ਸੋ ਇਹ ਬਿਲਕੁਲ ਜਿਹੜਾ ਪੋਲਿਊਸ਼ਨ ਬੋਰਡ ਜਿਹੜਾ ਕੁੰਭਕਰਨੀ ਨੀਂਦ ਸੁੱਤਾ ਹੋਇਆ, ਉਹਦੇ ਕਾਰਨ ਇਹ ਸਾਰਾ ਕੁਝ ਹੋ ਰਿਹਾ। ਸੋ ਅੱਜ ਉਹਨੂੰ ਜਗਾਉਣ ਵਾਸਤੇ ਆਏ ਆ, ਨਹੀਂ ਤਾਂ ਇਸ ਤੋਂ ਵੱਡਾ ਵੀ ਸੰਘਰਸ਼ ਜਿਹੜਾ ਅੱਗੇ ਹੋਰ ਹੋਏਗਾ।
ਬੀਤੇ ਦਿਨ ਲੁਧਿਆਣਾ ਦੇ ਇੱਕ ਐਮਐਲਏ ਨੇ ਵੀ ਅਫਸਰਸ਼ਾਹੀ ਦੇ ਉੱਪਰ ਇਲਜ਼ਾਮ ਲਾਏ ਨੇ ਕਿ ਅਫਸਰ ਕੋਈ ਸੁਣਦੇ ਨਹੀਂ ਹੈ, ਗੱਲਬਾਤ ਨਹੀਂ ਸੁਣਦੇ, ਉਸ ਨੂੰ ਕਿਵੇਂ ਵੇਖਦੇ ਹੋ?
ਦੇਖੋ, ਇਹ ਲਗਭਗ ਜਿਹੜੀ ਪੰਜਾਬ ਸਰਕਾਰ ਦੇ ਸਾਰੇ ਹੀ ਨੁਮਾਇੰਦੇ ਹੁਣ ਤੀਕਰ ਇਹੀ ਅਲਾਪਦੇ ਆ, ਉਹਨਾਂ ਦੇ ਐਮਐਲਏ ਵੀ, ਵੀ ਸਾਡੀ ਕਿਤੇ ਸੁਣਵਾਈ ਨਹੀਂ ਹੁੰਦੀ। ਫਿਰ ਕੀ ਕਰਨੀ ਹੈ ਸਰਕਾਰ? ਫਿਰ ਮੈਂ ਕਹਿੰਦਾ ਸਾਡੇ ਮੁੱਖ ਮੰਤਰੀ ਨੂੰ ਸਰਕਾਰ ਤੋਂ ਬਾਹਰ ਆ ਜਾਣਾ ਚਾਹੀਦਾ। ਜੇ ਪ੍ਰਸ਼ਾਸਨ ਉਹਦੇ ਕੰਟਰੋਲ 'ਚ ਨਹੀਂ, ਪ੍ਰਸ਼ਾਸਨਿਕ ਅਧਿਕਾਰੀ ਕੰਟਰੋਲ 'ਚ ਨਹੀਂ, ਤਾਂ ਫਿਰ ਪੰਜਾਬ ਨੂੰ ਕਿਵੇਂ ਕੰਟਰੋਲ 'ਚ ਲਿਆਉਣਗੇ? ਕਿਵੇਂ ਇਹ ਜਿਹੜਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਾਉਣਗੇ? ਸੋ ਇਹ ਜੇ ਉਹਨਾਂ ਦੇ ਹੀ ਐਮਐਲਏ ਇਹ ਕਹਿ ਰਹੇ ਆ, ਫਿਰ ਸਾਡਾ ਕਹਿਣਾ ਤਾਂ ਸੁਭਾਵਿਕ ਸੱਚ ਹੈ। ਫਿਰ ਅਸੀਂ ਝੂਠ ਨਹੀਂ ਬੋਲ ਰਹੇ ਵੀ ਅੱਜ ਜਿਹੜਾ ਆਮ ਮੁਹਾਰੇ ਹੋਏ ਪਏ ਸਾਰੇ ਅਫਸਰ, ਅੱਜ ਹਰ ਮਹਿਕਮਾ ਜਿਹੜਾ ਆਮ ਮੁਹਾਰੇ ਹੋਇਆ ਪਿਆ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਵੀ ਕਰਪਸ਼ਨ ਬੰਦ ਕਰਨੀ ਹੈ, ਉਹ ਕਰਪਸ਼ਨ ਅੱਗੇ ਨਾਲੋਂ ਵਧੀ ਹੈ, ਘਟੀ ਨਹੀਂ, ਕਰਪਸ਼ਨ ਵਧੀ ਹੈ।
ਕਾਲੇ ਪਾਣੀਆਂ ਦਾ ਮੋਰਚਾ ਸਾਡੀ ਜਿਹੜਾ ਜੀਵਨ ਦਾ ਹੱਕ ਆ, ਜਿਹੜਾ ਸਾਨੂੰ ਮਿਲਿਆ ਹੋਇਆ ਆ, ਇਹ ਲੜਾਈ ਉਹਦੀ ਆ। ਅੱਜ ਪੰਜਾਬ ਦੇ ਬੱਚੇ ਗੁੜ੍ਹਤੀ ਦੇ ਵਿੱਚ ਵੀ ਉਹਨਾਂ ਨੂੰ ਤੇਜ਼ਾਬ ਮਿਲ ਜਾਂਦਾ ਆ, ਉਹਨਾਂ ਨੂੰ ਕੈਮੀਕਲ ਮਿਲ ਰਿਹਾ ਹੈ। ਸਾਡੇ ਸਾਰੇ ਦਰਿਆ ਪਲੀਤ ਹੋ ਗਏ ਆ, ਸਾਡਾ ਪੀਣ ਵਾਲਾ ਪਾਣੀ ਖੋਹ ਲਿਆ, ਸਾਡੇ ਦਰਿਆ ਖੋਹ ਲਏ ਤੇ ਸਰਕਾਰਾਂ ਕਹਿੰਦੀਆਂ ਨੇ ਵੀ ਅਸੀਂ ਬਾਰ-ਬਾਰ ਨਹਿਰਾਂ ਦਰਿਆ ਸਾਫ਼ ਕਰਾ ਦਿੰਦੇ ਆ। ਇਹਨਾਂ ਦੇ ਐਮਐਲਏ ਇਹ ਗੱਲ ਨਹੀਂ ਕਰਦੇ ਵੀ ਅਸੀਂ ਡਿੱਗਣੋਂ ਬੰਦ ਕਰਨਾ ਆ, ਇਹ ਗੱਲ ਨਹੀਂ ਕਹਿੰਦੇ ਵੀ ਇਹ ਜ਼ਹਿਰ ਡਿੱਗਣੀ ਨਹੀਂ ਚਾਹੀਦੀ। ਉਹ ਕਹਿੰਦੇ ਜ਼ਹਿਰ ਡਿੱਗੂਗੀ, ਅਸੀਂ ਸਾਫ਼ ਕਰ ਦਿਆਂਗੇ, ਨਹੀਂ ਸਾਫ਼ ਕਰਾਂਗੇ ਅਫਸਰਾਂ ਨੂੰ ਗਾਲਾਂ ਕੱਢ ਦਿਆਂਗੇ। ਪਰ ਉਹ ਇਸ ਗੱਲ ਤੇ ਨਹੀਂ ਆਉਂਦੇ ਵੀ ਪੰਜਾਬ ਦੇ ਲੋਕਾਂ ਦਾ ਪੀਣ ਵਾਲਾ ਪਾਣੀ ਸਾਫ਼ ਹੋਣਾ ਚਾਹੀਦਾ। ਉਹ ਕਹਿੰਦੇ ਜੇ ਤੇ ਕੱਪੜਾ ਰੰਗਣਾ ਆ ਤੇ ਫੇਰ ਸਾਫ਼ ਪਾਣੀ ਚਾਹੀਦਾ, ਪਰ ਜੇ ਤੁਹਾਡੇ ਜਵਾਕ ਨੇ ਪਾਣੀ ਪੀਣਾ ਆ ਤੇ ਤੁਸੀਂ ਗੰਦਾ ਮੰਦਾ ਪੀ ਲਓ। ਇਹ ਮੋਰਚਾ ਇਸ ਬੇਅਦਬੀ ਦੇ ਖਿਲਾਫ ਹੈ ਜਿਹੜੀ ਪੰਜਾਬ ਦੇ ਨਹਿਰਾਂ ਦੀ ਤੇ ਪੰਜਾਬ ਦੀ ਜਿਹੜੀ ਪੁਸ਼ਤ, ਜਿਹੜੀ ਈਕੋਸਾਈਡ ਹੋਇਆ, ਸਾਡੀ ਨਸਲਕੁਸ਼ੀ ਹੋਈ ਆ। ਅਸੀਂ ਆਪਣੇ ਦਰਿਆ ਜਿਹੜੇ ਆ ਉਹ ਹੁਣ ਬਚਾਉਣੇ ਨੇ, ਅਸੀਂ ਵਾਪਸ ਲੈਣੇ ਨੇ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਸਾਡਾ ਪੀਣ ਵਾਲਾ ਪਾਣੀ ਪੱਤਣ ਦਾ ਵੀ ਖੋਹ ਲਿਆ ਤੇ ਦਰਿਆਵਾਂ ਦਾ ਵੀ ਖੋਹ ਲਿਆ।
ਤੁਹਾਨੂੰ ਲੱਗਦਾ ਕਿ ਕੱਲ੍ਹ ਗੋਗੀ ਸਾਹਿਬ ਨੇ ਬੱਸਾਂ ਤੋੜਤਾ ਸਾਰੀਆਂ ਚੰਬੋੜ ਪ੍ਰੋਜੈਕਟ ਦਾ, ਐਮਐਲਏ ਗੋਗੀ ਨੇ?
ਉਹਨਾਂ ਨੇ ਤਾਂ ਕੱਲ੍ਹ ਜਿਹੜੇ ਬੰਦੇ ਸਾਡੇ ਪਾਣੀਆਂ ਨੂੰ ਗੰਦਾ ਕਰਨ ਡਏ ਆ, ਕੱਲ੍ਹ ਵੀ ਉਹਨਾਂ ਨੇ ਨਾ ਉਧਰ ਨੂੰ ਮੂੰਹ ਕੀਤਾ ਨਾ ਉਂਗਲ ਕੀਤੀ। ਉਹ ਕਹਿੰਦੇ ਆ ਵੀ ਜਿਹੜੇ ਅਫਸਰ ਤਾਂ ਜਿਹੜੇ ਲੋਕ ਸਾਫ਼ ਕਰਦੇ ਆ ਉਹ ਚੰਗੀ ਤਰ੍ਹਾਂ ਨਹੀਂ ਸਾਫ਼ ਕਰਦੇ। ਮੈਂ ਗੋਗੀ ਨੂੰ ਪੁੱਛਣਾ ਚਾਹੁੰਦਾ ਵੀ ਕੀ ਜਿਹੜੇ ਸਫਾਈ ਸੇਵਕ ਆ, ਜਿਹੜੇ ਇਹਨਾਂ ਦਰਿਆਵਾਂ ਨੂੰ ਜਿਨ੍ਹਾਂ ਦੀ ਡਿਊਟੀ ਆ ਸਾਫ਼ ਕਰਨ ਦੀ, ਕੀ ਇਹ ਉਹ ਜ਼ਿੰਮੇਦਾਰ ਹੈ ਜਾਂ ਉਹ ਜ਼ਿੰਮੇਦਾਰ ਆ ਜਿਹੜੇ ਵਿੱਚ ਸੁੱਟਦੇ ਆ? ਜਦੋਂ ਕੋਈ ਬੰਦਾ ਜਿਹੜੇ ਸੀਵਰ ਦੇ ਵਿੱਚ ਕੈਮੀਕਲ ਪੈਂਦਾ ਆ, ਤੁਸੀਂ ਉਹਨੂੰ ਕਿਹੜੇ ਕੱਪੜੇ ਪਾਉਣ ਨੂੰ ਦਿੰਦੇ ਹੋ ਵੀ ਉਹ ਸਾਫ਼? ਉਹ ਕੋਈ ਉਹਨੂੰ ਰਬੜ ਦੇ ਕੋਈ ਸੂਟ ਨਹੀਂ ਮਿਲਦੇ, ਉਹ ਉਸੇ ਹੀ ਗੰਦੇ ਪਾਣੀ ਦੇ ਵਿੱਚ ਵੜਦਾ ਆ। ਹੁਣ ਤੁਸੀਂ ਚਾਹੁੰਦੇ ਆ ਵੀ ਉਹ ਉਹਦਾ ਚਿਹਰਾ ਵੀ ਚੱਲੇ? ਇਹ ਬਹੁਤ ਗਲਤ ਗੱਲ ਆ। ਪੰਜਾਬ ਦੇ ਹਰ ਤਬਕੇ ਨਾਲ ਧੱਕਾ ਆ ਔਰ ਸਭ ਤੋਂ ਵੱਡਾ ਧੱਕਾ ਉਹਨਾਂ ਦੇ ਨਾਲ ਆ ਜਿਨ੍ਹਾਂ ਦੀ ਡਿਊਟੀ ਇਹਨਾਂ ਗਟਰਾਂ ਨੂੰ ਸਾਫ਼ ਕਰਨ ਦੀ ਲਾਈ ਜਾਂਦੀ ਹੈ। ਇਹ ਤਾਂ ਨਹੀਂ ਹੋਣਾ ਚਾਹੀਦਾ।